ਜਿਹੜੀ ਛੋਟੀ ਬੇਟੀ ਸੀ, ਉਹ ਹਸਪੀਟਲ 'ਚ ਕੰਮ ਕਰਦੀ ਸੀ। ਉਹ ਜਿਹੜਾ ਇਹ ਮਨਪ੍ਰੀਤ ਸਿੰਘ ਹੈ, ਉਸ ਦੀ ਟੈਕਸੀ 'ਚ ਸਵਾਰ ਹੋ ਕੇ ਤੇ ਹਸਪੀਟਲ ਜਾਂਦੀ ਸੀ ਤੇ ਵਾਪਸ ਆਉਂਦੀ ਸੀ। 21 ਤਰੀਕ ਨੂੰ ਜਦੋਂ ਇਹਨਾਂ ਨੇ ਆਪਣੀ ਬੇਟੀ ਨਾਲ ਬਾਹਰ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਦੀ ਬੇਟੀ ਦਾ ਫੋਨ ਬੰਦ ਆਇਆ ਤੇ ਉਹ ਟਰੇਸ ਨਹੀਂ ਹੋ ਰਹੀ ਸੀ। ਕਿ ਇਹਨਾਂ ਦੀ ਬੇਟੀ ਦੀ ਡੈੱਡ ਬਾਡੀ ਉੱਥੇ ਨਾਇਗਰਾ ਫਾਲਸ ਹੈ ਓਨਟਾਰੀਓ ਦੇ ਵਿੱਚ, ਉੱਥੇ ਤੋਂ ਬਰਾਮਦ ਹੋਈ ਤੇ ਜਿਹੜਾ ਕਾਤਿਲ ਸੀ ਮਨਪ੍ਰੀਤ ਸਿੰਘ, ਜਿਸ ਨੇ ਬੜੀ ਬੁਰੀ ਤਰੀਕੇ ਨਾਲ ਉਸ ਵਿਚਾਰੀ ਬੱਚੀ ਦਾ ਕਤਲ ਕੀਤਾ ਸੀ, ਉਹ ਇੰਡੀਆ ਫਰਾਰ ਹੋ ਗਿਆ ਸੀ। ਮਨਪ੍ਰੀਤ ਨਾਂ ਦਾ ਮੁੰਡਾ ਹੈਗਾ ਜੋ ਉਹਨਾਂ ਦੇ ਘਰ ਆ ਕੇ ਉੱਥੇ ਬਾਹਰ ਉਹਨਾਂ ਨੂੰ ਥ੍ਰੈਟਸ ਦੇ ਰਿਹਾ ਹੈ। ਜਦੋਂ ਥੋੜ੍ਹਾ ਹੋਰ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਦੋ ਬੇਟੀਆਂ ਨੇ, ਦੋਵੇਂ ਬਾਹਰ ਕੈਨੇਡਾ 'ਚ ਰਹਿੰਦੀਆਂ ਨੇ। ਉਹਨਾਂ ਤੋਂ ਜਿਹੜੀ ਛੋਟੀ ਬੇਟੀ ਸੀ, ਉਹ ਹਸਪੀਟਲ 'ਚ ਕੰਮ ਕਰਦੀ ਸੀ। ਉਹ ਜਿਹੜਾ ਇਹ ਮਨਪ੍ਰੀਤ ਸਿੰਘ ਹੈ, ਉਸ ਦੀ ਟੈਕਸੀ 'ਚ ਸਵਾਰ ਹੋ ਕੇ ਤੇ ਹਸਪੀਟਲ ਜਾਂਦੀ ਸੀ ਤੇ ਵਾਪਸ ਆਉਂਦੀ ਸੀ। 20 ਅਕਤੂਬਰ 2025 ਨੂੰ ਤੋਂ ਕੁਝ ਦਿਨ ਪਹਿਲਾਂ ਉਹਨਾਂ ਦੀ ਆਪਣੀ ਬੇਟੀ ਨਾਲ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਕਿ ਉਕਤ ਮਨਪ੍ਰੀਤ ਮੈਨੂੰ ਪ੍ਰੈਸ਼ਰਾਈਜ਼ ਕਰ ਰਿਹਾ ਹੈਗਾ ਵਿਆਹ ਦੇ ਲਈ। ਤੇ ਫਿਰ ਉਸ ਤੋਂ ਬਾਅਦ 21 ਤਰੀਕ ਨੂੰ ਜਦੋਂ ਇਹਨਾਂ ਨੇ ਆਪਣੀ ਬੇਟੀ ਨਾਲ ਬਾਹਰ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਦੀ ਬੇਟੀ ਦਾ ਫੋਨ ਬੰਦ ਆਇਆ ਤੇ ਉਹ ਟਰੇਸ ਨਹੀਂ ਹੋ ਰਹੀ ਸੀ। ਫਿਰ ਕੈਨੇਡਾ ਪੁਲਿਸ ਤੋਂ ਜਦੋਂ ਤਾਲਮੇਲ ਕਰਕੇ ਇਹਨਾਂ ਨੂੰ ਪਤਾ ਚੱਲਿਆ ਕਿ ਇਹਨਾਂ ਦੀ ਬੇਟੀ ਦੀ ਡੈੱਡ ਬਾਡੀ ਉੱਥੇ ਨਾਇਗਰਾ ਫਾਲਸ ਹੈ ਓਨਟਾਰੀਓ ਦੇ ਵਿੱਚ, ਉੱਥੇ ਤੋਂ ਬਰਾਮਦ ਹੋਈ ਤੇ ਜਿਹੜਾ ਕਾਤਿਲ ਸੀ ਮਨਪ੍ਰੀਤ ਸਿੰਘ, ਜਿਸ ਨੇ ਬੜੀ ਬੁਰੀ ਤਰੀਕੇ ਨਾਲ ਉਸ ਵਿਚਾਰੀ ਬੱਚੀ ਦਾ ਕਤਲ ਕੀਤਾ ਸੀ, ਉਹ ਇੰਡੀਆ ਫਰਾਰ ਹੋ ਗਿਆ ਸੀ। ਇੱਥੇ ਆ ਕੇ ਉਸਨੇ ਅਕਤੂਬਰ ਦੇ ਐਂਡ ਵਿੱਚ ਇਹਨਾਂ ਦੇ ਘਰ ਉਹ ਦਾਤ ਲੈ ਕੇ ਵੜਿਆ, ਇਹਨਾਂ ਨੂੰ ਥ੍ਰੈਟਨ ਕੀਤਾ ਕਿ ਕੈਨੇਡਾ ਦੇ ਵਿੱਚ ਤੁਸੀਂ ਇਸ ਕੇਸ ਦੀ ਪੈਰਵਾਈ ਨਾ ਕਰੋ, ਕਿਉਂਕਿ ਕੁੜੀ ਦੀ ਦੂਸਰੀ ਜੋ ਵੱਡੀ ਭੈਣ ਹੈ, ਉਹ ਹਲੇ ਵੀ ਕੈਨੇਡਾ 'ਚ ਹੀ ਹੈ। ਉਸ ਤੋਂ ਬਾਅਦ ਇਹ 30 ਨਵੰਬਰ ਅਤੇ 10 ਜਨਵਰੀ ਇਸ ਸਾਲ ਦੇ ਨੂੰ ਫਿਰ ਤੋਂ ਉਹਨਾਂ ਦੇ ਘਰ ਦੇ ਬਾਹਰ ਗਿਆ, ਕਿਉਂਕਿ ਉਹਨਾਂ ਨੇ ਜਦੋਂ ਉਹ ਅਕਤੂਬਰ ਐਂਡ ਵਿੱਚ ਉੱਥੇ ਗਿਆ ਸੀ ਤਾਂ ਉਹਨਾਂ ਨੇ ਆਪਣੇ ਘਰ ਦੇ ਆਲੇ ਦੁਆਲੇ CCTV camera ਲਵਾ ਲਏ ਸੀ। ਤਾਂ ਇਹ ਦੋ ਤਰੀਕਾਂ ਨੂੰ ਉਹ ਉਸ CCTV camera ਦੇ ਵਿੱਚ ਉਹਦੀ ਫੁਟੇਜ ਕੈਪਚਰ ਹੋਈ, ਜਿੱਥੇ ਉਹ ਥ੍ਰੈਟਨ ਕਰ ਰਿਹਾ ਹੈਗਾ, ਜਿੱਥੇ ਉਹ ਦੱਸ ਰਿਹਾ ਸੀਗਾ ਕਿ ਇਸ ਚੀਜ਼ ਦੀ ਪੈਰਵਾਈ ਨਾ ਕਰੋ। ਨਾਲ ਹੀ ਜੋ ਐਲਡਰ ਸਿਸਟਰ ਸੀ ਕੈਨੇਡਾ ਵਿੱਚ, ਇਹਨੇ ਉਸ ਨੂੰ ਧਮਕੀਆਂ ਦਿੱਤੀਆਂ ਇੰਸਟਾਗ੍ਰਾਮ ਤੇ ਵੀ ਤੇ WhatsApp ਤੇ ਵੀ। ਇਹਨੇ ਇੱਕ ਫੇਕ ਅਕਾਊਂਟ ਵੀ ਬਣਾਇਆ ਬੱਚੀ ਦੀ ਫੋਟੋਆਂ ਵਾਇਰਲ ਕਰਨ ਲਈ, ਜਿਸ ਦੇ ਤਹਿਤ ਜਦੋਂ ਇਹਨਾਂ ਦੇ ਫਾਦਰ ਸਾਹਿਬ ਨੇ ਸਾਨੂੰ ਕੰਪਲੇਂਟ ਦਿੱਤੀ ਤਾਂ ਅਸੀਂ ਇੱਕ FIR ਦਰਜ ਕੀਤੀ ਨੰਬਰ 2 ਸਾਈਬਰ ਪੁਲਿਸ ਸਟੇਸ਼ਨ ਦੇ ਵਿੱਚ 14 ਤਰੀਕ ਨੂੰ ਤੇ ਇਸ ਜਿਹੜਾ ਇਹ ਦੋਸ਼ੀ ਹੈਗਾ ਮਨਪ੍ਰੀਤ, ਜੋ ਯੂਪੀ ਦਾ ਰਹਿਣ ਵਾਲਾ ਹੈ, ਇਸ ਨੂੰ ਹਿਰਾਸਤ ਵਿੱਚ ਲਿਆ ਹੈਗਾ ਸਾਡੀ ਟੀਮਾਂ ਨੇ ਤੇ ਅੱਗੇ ਤਫਤੀਸ਼ ਜਾਰੀ ਹੈ। ਜਿਹੜਾ ਤਾਂ ਅਸੀਂ ਇੱਥੇ ਕੇਸ ਦਰਜ ਕੀਤਾ ਹੈਗਾ, ਉਸ ਦੀ ਤਫਤੀਸ਼ ਅਸੀਂ ਇੱਥੇ ਕਰਾਂਗੇ। ਜੋ ਬਾਕੀ as per law legal process ਹੈਗਾ, ਉਸ ਦੇ ਤਹਿਤ ਜੋ ਕੈਨੇਡਾ ਪੁਲਿਸ ਨੇ ਆਪਣੀ ਕਾਰਵਾਈ ਕਰਨੀ ਹੈਗੀ ਐਕਸਟ੍ਰੈਡੀਸ਼ਨ ਦੀ ਜਾਂ ਹੋਰ ਜਿਵੇਂ ਵੀ ਐਮਲੈਟ ਦੇ ਥਰੂ, ਉਹ ਉਸ ਨੂੰ ਪਰਸੂ ਕਰਨਗੇ। ਇਹ ਜੀ ਕੁੱਲ 3 ਵਾਰ ਜੋ ਉਹਨਾਂ ਦੇ ਕੰਪਲੇਂਟ ਮੁਤਾਬਿਕ ਇੱਥੇ ਆ ਕੇ ਥ੍ਰੈਟ ਕਰ ਚੁੱਕਿਆ ਹੈ, ਥ੍ਰੈਟਨ ਕਰ ਚੁੱਕਿਆ ਹੈਗਾ ਤੇ ਓਰੀਜਨਲੀ ਰਹਿਣ ਵਾਲਾ ਯੂਪੀ ਦਾ ਹੈਗਾ।
ਸਰ, ਗ੍ਰਿਫਤਾਰੀ ਕਿੱਥੋਂ ਹੋਈ ਹੈ?
ਗ੍ਰਿਫਤਾਰੀ ਕਿੱਥੋਂ ਹੋਈ ਹੈ ਜੀ?
ਜੀ, ਗ੍ਰਿਫਤਾਰੀ ਵੀ ਇਸ ਦੀ ਉਸ ਦੇ ਬਾਰੇ ਮੈਂ ਹਲੇ ਡਿਸਕਲੋਜ਼ ਨਹੀਂ ਕਰਨਾ ਚਾਹਾਂਗਾ, ਕਿਉਂਕਿ ਉਹ ਤਫਤੀਸ਼ ਦਾ ਹਿੱਸਾ ਹੈ।
ਕੱਟ ਦੇ, ਕੱਟ ਦੇ।